ਸਵਾਗਤ ਹੈ ਦੋਸਤੋ ਪੇਜ ਤੇ, ਉਮੀਦ ਹੈ ਸਭ ਠੀਕ ਠਾਕ ਹੋਵੋਗੇ। ਅੱਜ ਆਪਾਂ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਧਰਤੀ ਧਮਤਾਨ ਸਾਹਿਬ ਵਿਖੇ ਪਹੁੰਚੇ ਹਾਂ ਤੇ ਇਹ ਗੁਰਦੁਆਰਾ ਸਾਹਿਬ ਜ਼ਿਲ੍ਹਾ ਜੀਂਦ ਹਰਿਆਣੇ 'ਚ ਪੈਂਦਾ ਗੁਰਦੁਆਰਾ ਸਾਹਿਬ ਹੈ। ਮੰਨਿਆ ਜਾਂਦਾ ਹੈ, ਵਿਸ਼ਵਾਸ ਤੇ ਯਕੀਨ ਵੀ ਇਸ ਗੁਰੂ ਘਰ ਵਿੱਚ ਦੁੱਧ ਨਹੀਂ ਜੰਮਦਾ, ਬਲਕਿ ਦਹੀਂ ਨਹੀਂ ਜੰਮਦਾ। ਬਥੇਰੇ ਤਰਕਸ਼ੀਲ ਸੁਸਾਇਟੀਆਂ ਨੇ ਆ ਆ ਕੇ ਆਪਣਾ ਜ਼ੋਰ ਦਿਖਾ ਕੇ ਦੇਖ ਲਿਆ, ਪਰ ਬਿਲਕੁਲ ਇਹ ਗੱਲ ਸੱਚ ਹੈ ਕਿ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਧਰਤੀ ਧਮਤਾਨ ਸਾਹਿਬ ਵਿਖੇ ਦੁੱਧ ਨਹੀਂ ਜੰਮਦਾ, ਇਸ ਗੁਰੂ ਘਰ ਵਿੱਚ ਦਹੀਂ ਨਹੀਂ ਜੰਮਦਾ। ਤੇ ਇੱਥੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਧਰਤੀ, ਇਹ ਮਕਰੌੜ ਸਾਹਿਬ ਤੋਂ 12 ਕਿਲੋਮੀਟਰ ਦੂਰ ਹੈ। ਇਸ ਸਥਾਨ ਤੇ ਗੁਰੂ ਤੇਗ ਬਹਾਦਰ ਜੀ 1665 ਅਪ੍ਰੈਲ ਮਹੀਨੇ ਵਿੱਚ ਆਏ ਸਨ ਤੇ ਜਿਨ੍ਹਾਂ ਵਿੱਚੋਂ ਗੁਰੂ ਸਾਹਿਬ ਜੀ ਦੀਆਂ ਨਿਸ਼ਾਨੀਆਂ ਵੀ ਪਈਆਂ ਨੇ। ਜਦੋਂ ਤੁਸੀਂ ਆਓਗੇ ਤਾਂ ਦੇਖਿਓ, ਜਿਨ੍ਹਾਂ ਨਿਸ਼ਾਨੀਆਂ ਵਿੱਚੋਂ ਸ੍ਰੀ ਸਾਹਿਬ 35 ਹੱਥ ਲਿਖਤਾਂ ਪਈਆਂ ਨੇ। ਸੰਗਤ ਹਰਿਆਣੇ ਤੋਂ, ਪੰਜਾਬ ਤੋਂ, ਯੂਪੀ ਤੋਂ, ਹਿਮਾਚਲ ਤੋਂ, ਦੂਰ ਦੁਰਾਡੇ ਤੋਂ ਆ ਕੇ ਇਸ ਗੁਰੂ ਘਰ ਵਿੱਚ ਆ ਕੇ ਦਰਸ਼ਨ ਕਰਦੇ ਹਨ। ਤੇ ਜਦੋਂ ਵੀ ਆਪਾਂ ਹਜੂਰ ਸਾਹਿਬ ਨੂੰ ਜਾਂਦੇ ਹਾਂ, ਦੇਖੋ ਸੰਗਤ ਆ ਕੇ ਪਹਿਲਾਂ ਇੱਥੇ ਆ ਕੇ ਮੱਥਾ ਟੇਕਦੀ ਹੈ, ਫਿਰ ਹਜੂਰ ਸਾਹਿਬ ਦੀ ਯਾਤਰਾ ਕਰਦੀ ਹੈ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਹਾਡੇ ਲਈ ਵੀ ਕੋਈ ਜਾਣਕਾਰੀ ਹੈ ਤਾਂ ਉਹ ਵੀ ਸ਼ੇਅਰ ਜ਼ਰੂਰ ਕਰਿਓ ਕਮੈਂਟ ਕਰਕੇ। ਤੇ ਦੇਖੋ, ਇਹ ਗੁਰੂ ਘਰ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਸ ਗੁਰੂ ਘਰ ਵਿੱਚ ਦੁੱਧ ਨਹੀਂ ਜੰਮਦਾ, ਦਹੀਂ ਨਹੀਂ ਜੰਮਦਾ ਹੈਗਾ ਤੇ ਸੰਗਤ ਦੂਰ ਦੁਰਾਡਿਓਂ ਪਹੁੰਚਦੀ ਹੈ। ਦੇਖੋ, ਐਤਵਾਰ ਦਾ ਦਿਨ ਸੀ, ਕਿੰਨਾ ਰਸ਼ ਸੀ, ਫਿਰ ਵੀ ਤੁਸੀਂ ਬੱਚਿਆਂ ਨਾਲ ਆ ਕੇ ਦਰਸ਼ਨ ਕਰੋ ਤੇ ਪਾਰਕਿੰਗ ਵੀ ਵਾਧੂ ਆ, ਖੁੱਲ੍ਹੀ ਹੈ ਤੇ ਲੰਗਰ ਪ੍ਰਸ਼ਾਦਾ ਛਕੋ ਆ ਕੇ।